ਮੇਰੀਆਂ ਧੀਆਂ, ਰਚਨਾ ਮਾਹੀ ਸ਼ਰਮਾ ਜੀ, ਭਾਗ ਦੂਜਾ। ਫਿਰ ਲੋਕਾਂ ਦਾ ਆਉਣਾ ਜਾਣਾ ਲੱਗਿਆ ਰਿਹਾ। ਸਭ ਨੇ ਇੱਕ ਹੀ ਗੱਲ ਕਹੀ ਕਿ ਕੋਈ ਨਾ, ਕੁੜੀਆਂ ਵੀ ਮੁੰਡਿਆਂ ਵਰਗੀਆਂ ਹੁੰਦੀਆਂ। ਇਹ ਸਭ ਸੁਣ ਕੇ ਮੈਂ ਇਹੀ ਸੋਚਦੀ ਰਹੀ ਕਿ ਬਸ ਮੁੰਡੇ ਹੀ ਸਭ ਕੁਝ ਹੁੰਦੇ ਹਨ, ਕੁੜੀਆਂ ਦਾ ਕੁਝ ਵੀ ਨਹੀਂ। ਬਹੁਤ ਗੁੱਸਾ ਆਉਂਦਾ ਲੋਕਾਂ ਦੀ ਸੋਚ ਤੇ, ਪਰ ਕੁਝ ਨਹੀਂ ਕਰ ਸਕਦੇ। ਖੈਰ, ਹਸਪਤਾਲ ਤੋਂ ਛੁੱਟੀ ਮਿਲ ਗਈ ਤੇ ਮੈਂ ਘਰ ਆ ਗਈ। ਘਰ ਆ ਕੇ ਦੇਖਿਆ ਤਾਂ ਕਿਸੇ ਦੇ ਮੂੰਹ ਤੇ ਕੋਈ ਖੁਸ਼ੀ ਨਹੀਂ ਸੀ, ਸਾਰਿਆਂ ਦੇ ਮੂੰਹ ਉਤਰੇ ਹੋਏ ਸੀ। ਬਹੁਤ ਤਕਲੀਫ ਹੋਈ ਮੈਨੂੰ ਇਹ ਵੇਖ ਕੇ। ਰੋਣ ਨੂੰ ਬਹੁਤ ਮਨ ਕਰ ਰਿਹਾ ਸੀ, ਪਰ ਮੈਂ ਰੋਈ ਨਹੀਂ, ਕਿਉਂਕਿ ਇਹਨਾਂ ਛੋਟੀ ਸੋਚ ਵਾਲੇ ਲੋਕਾਂ ਨੇ ਇਹੀ ਸਮਝਣਾ ਸੀ ਕਿ ਕੁੜੀ ਹੋਈ ਹੈ ਤਾਂ ਰੋਂਦੀ ਹੈ। ਇੱਥੇ ਇੱਕ ਗੱਲ ਦੱਸਣੀ ਭੁੱਲ ਗਈ ਕਿ ਜਦੋਂ ਮੈਂ ਕੁੜੀ ਲੈ ਕੇ ਘਰ ਆਈ ਤਾਂ ਕਿਸੇ ਨੇ ਤੇਲ ਨਹੀਂ ਚੋਇਆ, ਨਾ ਹੀ ਕੋਈ ਸਵਾਗਤ ਹੋਇਆ। ਵੈਸੇ ਮੈਨੂੰ ਕੋਈ ਉਮੀਦ ਵੀ ਨਹੀਂ ਸੀ, ਕਿਉਂਕਿ ਮੇਰੀ ਵੱਡੀ ਬੇਟੀ ਬਾਰੇ ਵੀ ਕੁਝ ਨਹੀਂ ਸੀ ਹੋਇਆ, ਕੋਈ ਸਵਾਗਤ ਨਹੀਂ ਹੋਇਆ, ਫਿਰ ਇਹ ਤਾਂ ਦੂਸਰੀ ਸੀ। ਬਹੁਤ ਮਨ ਦੁਖੀ ਹੋਇਆ ਮੇਰਾ, ਪਰ ਰੋਈ ਨਹੀਂ ਬਸ। ਫਿਰ ਜਦੋਂ ਵੀ ਮੇਰੀ ਕੁੜੀ ਨੇ ਰੋਣਾ ਤਾਂ ਇਹਨਾਂ ਨੇ ਕਹਿਣਾ ਕਿ ਇਹ ਤਾਂ ਰੋਂਦੀ ਰਹਿੰਦੀ ਹੈ ਸਾਰਾ ਦਿਨ। ਬਹੁਤ ਤਕਲੀਫ ਹੋਈ ਮੈਨੂੰ ਇਹ ਸੁਣ ਕੇ ਕਿ ਪਰ ਮੈਂ ਆਪਣੇ ਆਪ ਨੂੰ ਬਹੁਤ ਮਜ਼ਬੂਤ ਕਰ ਲਿਆ ਸੀ ਕਿ ਜੋ ਮਰਜ਼ੀ ਕੋਈ ਕਹੀ ਜਾਵੇ, ਮੈਂ ਕਿਸੇ ਤੋਂ ਕੁਝ ਨਹੀਂ ਲੈਣਾ, ਕਹਿਣਾ ਵੀ ਨਹੀਂ ਕੁਛ ਤੇ ਮੈਨੂੰ ਕੋਈ ਫਰਕ ਨਹੀਂ ਪੈਂਦਾ, ਕਹੀ ਜਾਣ ਦੇ ਜੋ ਕੁਛ ਕਹਿੰਦੇ ਨੇ। ਫਿਰ ਮੈਂ ਗਿਆਰਾਂ ਦਿਨਾਂ ਦੀ ਕੁੜੀ ਕਰਕੇ ਆਪਣੇ ਪੇਕੇ ਘਰ ਆ ਗਈ। ਉੱਥੇ ਸਾਰਿਆਂ ਨੇ ਮਿਲ ਕੇ ਬਹੁਤ ਵਧੀਆ ਸਵਾਗਤ ਕੀਤਾ ਮੇਰੀਆਂ ਦੋਨਾਂ ਧੀਆਂ ਦਾ ਤੇ ਮੈਂ ਬਹੁਤ ਖੁਸ਼ ਹੋਈ ਕਿ ਚਲੋ ਕਿਸੇ ਨੇ ਤਾਂ ਮੇਰੀ ਕੁੜੀ ਦੀ ਖੁਸ਼ੀ ਮਨਾਈ। ਬਹੁਤ ਵਧੀਆ ਦਿਨ ਲੰਘੇ ਮੇਰੇ ਪੇਕੇ। ਮੇਰੀ ਮੰਮੀ ਨੇ ਸਾਡਾ ਹੀ ਸਾਡੀ ਮਾਵਾਂ ਧੀਆਂ ਲਈ ਮਾਲਸ਼ ਵਾਲੀ ਵੀ ਲਗਾ ਦਿੱਤੀ। ਫਿਰ ਇੱਕ ਦਿਨ ਮੈਂ ਆਪਣੀ ਮੰਮੀ ਕੋਲ ਬੈਠੀ ਸੀ ਤੇ ਗਲੀ ਵਿੱਚ ਇੱਕ ਆਂਟੀ ਲੰਘੀ ਜਾਂਦੀ ਸੀ ਤੇ ਮੈਂ ਨਮਸਤੇ ਕਰ ਦਿੱਤੀ ਤੇ ਉਹ ਆਂਟੀ ਕਹਿੰਦੀ ਕਿ ਗੁੜੀਆ ਆ ਗਈ? ਮੈਂ ਕਿਹਾ ਹਾਂਜੀ। ਤੇ ਆਂਟੀ ਪਤਾ ਨਹੀਂ ਕੀ ਕਹਿੰਦੀ, ਕੁੜੀ ਆ ਗਈ, ਮੁੰਡਾ ਹੁੰਦਾ ਤਾਂ ਗੱਲ ਹੋਰ ਹੋਣੀ ਸੀ। ਸੱਚ ਮੰਨਿਓ, ਇਹ ਸੁਣ ਕੇ ਬਹੁਤ ਤਕਲੀਫ ਹੋਈ ਤੇ ਮੈਂ ਆਪਣਾ ਰੋਣਾ ਕੰਟਰੋਲ ਨਹੀਂ ਕਰ ਸਕੀ। ਬਹੁਤ ਰੋਈ ਕਮਰੇ ਵਿੱਚ ਜਾ ਕੇ। ਜਦੋਂ ਮੈਂ ਕਮਰੇ ਵਿੱਚ ਜਾ ਕੇ ਰੋਈ ਤਾਂ ਇੱਕ ਹੀ ਗੱਲ ਦਿਮਾਗ ਵਿੱਚ ਘੁੰਮੀ ਜਾਵੇ ਕਿ ਕੁੜੀ ਹੋਣਾ ਇੰਨਾ ਜ਼ਿਆਦਾ ਗਲਤ ਹੈ। ਮੈਨੂੰ ਤਾਂ ਹਸਪਤਾਲ ਪਈ ਨੂੰ ਵੀ ਕਿਸੇ ਮੇਰੇ ਰਿਸ਼ਤੇਦਾਰ ਨੇ ਹੀ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਮੈਨੂੰ ਬਹੁਤ ਝਟਕਾ ਲੱਗਿਆ ਕਿ ਤੇਰੇ ਕੁੜੀ ਹੋਈ ਹੈ। ਸੱਚੀ ਇਹੋ ਜਿਹੀਆਂ ਗੱਲਾਂ ਨੇ ਮੈਨੂੰ ਇਹ ਸੋਚਣ ਲਈ ਮਜਬੂਰ ਕਰ ਦਿੱਤਾ ਕਿ ਰੱਬ ਨੇ ਮੈਨੂੰ ਕੁੜੀ ਦਿੱਤੀ ਹੀ ਕਿਉਂ, ਜੇ ਮੈਨੂੰ ਇਹੀ ਸਭ ਸੁਣਨਾ ਪੈਣਾ ਸੀ, ਜਾਂ ਫਿਰ ਮੈਨੂੰ ਵੀ ਬਰਦਾਸ਼ਤ ਕਰਨ ਦੀ ਹਿੰਮਤ ਦੇਵੇ।
ਜਦੋਂ ਮੈਂ ਆਪਣੇ ਸਹੁਰੇ ਘਰ ਵਾਪਸ ਆਈ ਤਾਂ ਸਾਰਿਆਂ ਨੇ ਇੱਕੋ ਗੱਲ ਹੀ ਕਹਿਣੀ ਕਿ ਕੁੜੀ ਵਾਲੀ ਕੁੜੀ ਕਾਲੀ ਹੋ ਗਈ, ਕਮਜ਼ੋਰ ਹੈ ਬਹੁਤ। ਕਿਸੇ ਨੇ ਇੱਕ ਵਾਰ ਵੀ ਮੇਰੇ ਬਾਰੇ ਨਹੀਂ ਸੋਚਿਆ ਕਿ ਮੇਰੇ ਤੇ ਕੀ ਬੀਤਦੀ ਹੋਵੇਗੀ ਇਹ ਸੁਣ ਕੇ, ਪਰ ਕਿਸੇ ਨੂੰ ਕੋਈ ਫਰਕ ਨਾ ਪਿਆ। ਇੱਕ ਦਿਨ ਮੇਰੀ ਕੁੜੀ ਬਹੁਤ ਰੋਈ ਜਾਵੇ। ਮੈਂ ਆਪਣੀ ਸੱਸ ਨੂੰ ਕਿਹਾ ਕਿ ਮੰਮੀ, ਇਹਦੀ ਨਜ਼ਰ ਉਤਾਰ ਦਿਓ, ਕਿਤੇ ਨਜ਼ਰ ਨਾ ਲੱਗੀ ਹੋਵੇ। ਤਾਂ ਮੇਰੀ ਸੱਸ ਨੇ ਪਤਾ ਨਹੀਂ ਕੀ ਕਿਹਾ, ਕਹਿੰਦੇ ਇਹਨੂੰ ਕੀ ਕਿਹਦੀ ਨਜ਼ਰ ਲੱਗਣੀ ਐ, ਨਾ ਇਹ ਹੱਸਦੀ ਐ, ਨਾ ਇਹ ਬੋਲਦੀ ਐ, ਨਾ ਇਹ ਸੋਹਣੀ ਐ, ਕਾਲੀ ਤਾਂ ਹੈਗੀ ਐ ਇਹ। ਬਸ ਇਹ ਸੁਣ ਕੇ ਮੈਂ ਬਹੁਤ ਰੋਈ। ਮੈਂ ਹੋਰ ਕਰ ਵੀ ਕੀ ਸਕਦੀ? ਮੈਂ ਇਸ ਲਈ ਰੋ ਰੋ ਕੇ ਆਪਣੇ ਆਪ ਨੂੰ ਸਮਝਾ ਲਿਆ ਕਿ ਹੁਣ ਤਾਂ ਇਹ ਸਭਨਾ ਸਭ ਸੁਣਨਾ ਹੀ ਪੈਣਾ ਤੇ ਬਰਦਾਸ਼ਤ ਵੀ ਕਰਨਾ ਪੈਣਾ। ਮੈਂ ਇਸ ਟਾਈਮ ਦੋ ਤਕਲੀਫਾਂ ਵਿੱਚੋਂ ਨਿਕਲ ਰਹੀ ਸੀ, ਇੱਕ ਮਾਨਸਿਕ ਤੇ ਸਰੀਰਕ ਤਕਲੀਫ। ਮੇਰੇ ਪੇਟ ਤੇ ਲੱਗੇ ਟਾਂਕੇ ਉਦੋਂ ਜ਼ਿਆਦਾ ਦੁਖਣ ਲੱਗਦੇ ਜਦੋਂ ਲੋਕਾਂ ਦੀਆਂ ਇਹ ਗੱਲਾਂ ਸੁਣਦੀ, ਬਹੁਤ ਤਕਲੀਫ ਹੁੰਦੀ ਸੀ। ਸਰੀਰਕ ਤਕਲੀਫ ਤਾਂ ਟਾਈਮ ਨਾਲ ਠੀਕ ਹੋ ਜਾਂਦੀ, ਪਰ ਮਾਨਸਿਕ ਤਕਲੀਫ ਤਾਂ ਹਾਲੇ ਵੀ ਨਹੀਂ ਠੀਕ ਹੋਈ। ਛੇ ਮਹੀਨੇ ਹੋ ਗਏ ਇਹਨਾਂ ਗੱਲਾਂ ਨੂੰ, ਪਰ ਹਾਲੇ ਵੀ ਉਹ ਗੱਲਾਂ ਦਿਮਾਗ ਵਿੱਚੋਂ ਨਹੀਂ ਜਾਂਦੀਆਂ। ਮੇਰੇ ਵਰਗੀਆਂ ਪਤਾ ਨਹੀਂ ਕਿੰਨੀਆਂ ਇਸ ਦਰਦ ਵਿੱਚੋਂ ਨਿਕਲਦੀਆਂ ਹੋਣਗੀਆਂ। ਮੇਰਾ ਇਹ ਆਪਣੀ ਕਹਾਣੀ ਜੋ ਮੈਂ ਆਪਣੀ ਦੂਸਰੀ ਕੁੜੀ ਹੋਣ ਤੋਂ ਬਾਅਦ ਦੋ ਦਰਦ ਬਰਦਾਸ਼ਤ ਕੀਤਾ, ਇਹ ਲਿਖਣ ਦਾ ਮਕਸਦ ਬਸ ਇੰਨਾ ਹੀ ਹੈ ਕਿ ਜਦੋਂ ਵੀ ਕਿਸੇ ਦੇ ਕੁੜੀ ਹੁੰਦੀ ਹੈ, ਕਦੇ ਵੀ ਸੋਗ ਨਾ ਮਨਾਇਆ ਕਰੋ। ਕੀ ਪਤਾ ਇਹਨਾਂ ਦੇ ਜ਼ਿੰਦਗੀ ਵਿੱਚ ਆਉਣ ਨਾਲ ਕਿਸਮਤ ਖੁੱਲ੍ਹ ਜਾਣੀ ਹੋਵੇ ਸਾਡੀ, ਰੁਕੇ ਹੋਏ ਕੰਮ ਬਣ ਜਾਂਦੇ ਨੇ। ਕੁੜੀਆਂ ਤਾਂ ਆਪਣੇ ਕਰ ਚੰਗੇ ਕਰਮ ਲੈ ਕੇ ਆਉਂਦੀਆਂ ਨੇ। ਸ਼ੁਕਰ ਕਰਿਆ ਕਰੋ ਉਸ ਪ੍ਰਮਾਤਮਾ ਦਾ ਜਿਹਨੇ ਸਾਨੂੰ ਇੰਨੀਆਂ ਸੋਹਣੀਆਂ ਪਰੀਆਂ ਦਿੱਤੀਆਂ, ਤੇ ਪਰੀਆਂ ਪਾਲਣ ਦੀ ਔਕਾਤ ਸਿਰਫ ਰਾਜਿਆਂ ਦੀ ਹੁੰਦੀ ਹੈ। ਪਰਮਾਤਮਾ ਨੇ ਆਪਾਂ ਨੂੰ ਰਾਜੇ ਬਣਾਇਆ ਤੇ ਆਪਾਂ ਪਰੀਆਂ ਦੀ ਚੰਗੀ ਪਰਵਰਿਸ਼ ਕਰਨੀ ਤੇ ਚੰਗੇ ਸੰਸਕਾਰ ਦੇਣੇ। ਮਾਹੀ ਸ਼ਰਮਾ ਜੀ ਦੀ ਇਹ ਰਚਨਾ ਮੈਨੂੰ ਤਾਂ ਬਹੁਤ ਵਧੀਆ ਲੱਗੀ। ਤੁਸੀਂ ਵੀ ਇਸ ਬਾਰੇ ਵੱਧ ਤੋਂ ਵੱਧ comment ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।